ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਰਦਾਨਾ ਵਾਪਸ ਸੈਦਪੁਰ ਵਿੱਚ। ਗੁਰੂ ਜੀ ਨਾਮ ਬਾਣੀ ਆਸਰੇ ਪਾਪੀ ਜੀਵਾਂ ਦਾ ਉਧਾਰ ਕਰਦੇ ਰਹੇ। ਸੈਦਪੁਰ ਰਹਿੰਦਿਆਂ ਕਈ ਦਿਨ ਹੋ ਗਏ। ਮਰਦਾਨਾ ਤਲਵੰਡੀਓਂ ਹੋ ਕੇ ਗੁਰੂ ਜੀ ਕੋਲ ਪਹੁੰਚ ਗਿਆ। ਜਦੋਂ ਗੁਰੂ ਜੀ ਨੇ ਮਾਤਾ ਤ੍ਰਿਪਤਾ ਜੀ, ਪਿਤਾ ਕਾਲੂ ਜੀ ਤੇ ਰਾਏ ਬੁਲਾਰ ਜੀ ਦੀ ਸੁੱਖ ਸਾਂਦ ਪੁੱਛੀ ਤਾਂ ਮਰਦਾਨੇ ਨੇ ਆਖਿਆ, ਦਾਤਾ, ਮੈਂ ਕੀ ਦੱਸਾਂ, ਸਾਰੇ ਬਹੁਤ ਵੈਰਾਗ ਕਰਦੇ ਨੇ। ਮਾਤਾ ਤ੍ਰਿਪਤਾ ਜੀ ਦੇ ਨੈਣਾਂ ਵਿੱਚੋਂ ਤਾਂ ਜਲ ਹੀ ਸੁੱਕਦਾ ਹੀ ਨਹੀਂ। ਜਿਸ ਦਿਨ ਸੁਲਤਾਨਪੁਰ ਤੋਂ ਸੁਨੇਹਾ ਪੁੱਜਾ ਹੈ ਕਿ ਨਾਨਕ ਸਾਧ ਹੋ ਕੇ ਘਰੋਂ ਨਿਕਲ ਗਿਆ, ਉਸ ਦਿਨ ਤੋਂ ਬਹੁਤ ਵੈਰਾਗ ਕਰਦੇ ਹਨ। ਇਹੋ ਆਖਦੇ ਹਨ, ਪੁੱਤਰ ਦੇ ਦਰਸ਼ਨ ਨਹੀਂ ਹੋਣਗੇ, ਰੋਂਦੀ ਹੀ ਮਰ ਜਾਵਾਂਗੀ। ਮਹਿਤਾ ਕਾਲੂ ਜੀ, ਉਹਨਾਂ ਦਾ ਤਾਂ ਪੁੱਛੋ ਹੀ ਕੁਝ ਨਾ। ਉਹ ਤਾਂ ਸ਼ੁਦਾਈਆਂ ਵਾਂਗ ਫਿਰਦੇ ਨੇ, ਕਦੀ ਕ੍ਰੋਧਵਾਨ ਹੋ ਕੇ ਤੁਸਾਂ ਨੂੰ ਮੰਦ ਸ਼ਬਦ ਆਖਣ ਲੱਗ ਪੈਂਦੇ ਹਨ, ਕਦੀ ਆਪ ਮੁਹਾਰੇ ਵੱਧ ਘੱਟ ਬੋਲੀ ਜਾਂਦੇ ਹਨ। ਉਹਨਾਂ ਦਾ ਤਾਂ ਕਲੇਜਾ ਹਿੱਲ ਗਿਆ ਹੈ। ਮੈਨੂੰ ਪੱਕਿਆਂ ਕਰਦੇ ਸੀ ਕਿ ਇੱਕ ਵਾਰ ਜ਼ਰੂਰ ਨਾਨਕ ਨੂੰ ਘਰ ਲੈ ਆਵੇ। ਰਾਏ ਬੁਲਾਰ ਦੀ ਤਾਂ ਪੁੱਛੋ ਹੀ ਕੁਝ ਨਾ, ਉਹ ਤਾਂ ਤੁਸਾਂ ਦੇ ਵਿਛੋੜੇ ਵਿੱਚ ਕੋਇਲ ਵਾਂਗ ਕੂਕ ਰਹੇ ਹਨ। ਉਹ ਤਾਂ ਰਾਤ ਦਿਨੇ ਬੇਨਤੀਆਂ ਕਰਦੇ ਹਨ ਕਿ ਤੁਸੀਂ ਉਹਨਾਂ ਨੂੰ ਮਿਲੋ। ਤੁਸਾਂ ਦੇ ਸ਼ਬਦਾਂ ਦਾ ਜਾਪ ਕਰਦੇ ਰਹਿੰਦੇ ਹਨ। ਬਹੁਤ ਵੈਰਾਗੀ ਹੋ ਗਏ ਨੇ। ਜਦੋਂ ਮੈਂ ਤੁਰਨ ਲੱਗਾ ਤਾਂ ਮੈਨੂੰ ਸੱਦ ਕੇ ਇਉਂ ਪੱਕੀ ਕਰਨ ਲੱਗੇ, ਮਰਦਾਨਿਆ, ਮੇਰੇ ਵੱਲੋਂ ਪੱਕੀ ਕਰੀਂ, ਆਖੀਂ ਰਾਏ ਬੁਲਾਰ ਤੇਰਾ ਸੇਵਕ ਤੈਨੂੰ ਯਾਦ ਕਰਦਾ ਹੈ। ਜਿਵੇਂ ਮੱਛਲੀ ਨੀਰ ਬਿਨਾਂ ਤੜਪਦੀ ਹੈ, ਤਿਵੇਂ ਉਹ ਤੜਪ ਰਿਹਾ ਹੈ। ਪ੍ਰੀਤਮ ਪਿਆਰੇ, ਆ ਦਰਸ਼ਨ ਦੇ, ਤਪਦੇ ਹਿਰਦੇ ਨੂੰ ਠੰਡ ਪਾਈਂ, ਦਿਲ ਦੀ ਬੇਚੈਨੀ ਨੂੰ ਦੂਰ ਕਰੀਂ, ਆਈਂ ਮੇਰੇ ਮਾਹੀ, ਮੇਰੇ ਪਿਆਰੇ। ਇਉਂ ਉਹ ਕਿੰਨਾ ਚਿਰ ਵੈਰਾਗ ਕਰਦੇ ਰਹੇ। ਸੁਨੇਹਾ ਦਿੰਦੇ ਹੋਏ ਉਹ ਇਹ ਵੀ ਆਖਦੇ ਹਨ, ਜੇ ਨਾਨਕ ਜੀ ਤਲਵੰਡੀ ਆ ਕੇ ਰਹਿਣ ਤਾਂ ਸਾਰਾ ਖਰਚ ਮੈਂ ਦਿਆਂਗਾ, ਧਰਮਸ਼ਾਲਾ ਬਣਵਾ ਦਿਆਂਗਾ, ਸਾਰੀ ਜ਼ਮੀਨ ਉਹਨਾਂ ਦੇ ਹਵਾਲੇ ਕਰ ਦਿਆਂਗਾ, ਪਰ ਇੱਕ ਵਾਰ ਜ਼ਰੂਰ ਆ ਜਾਣ। ਗੁਰੂ ਨਾਨਕ।